ਲੈ ਵੀ ਸ਼ਨੀਦੇਵ ਮਹਾਰਾਜ ਕੋਲ ਆਏ ਹਾਂ ਆਪਾਂ ਦਰਸ਼ਨ ਕਰਨ ਨੂੰ। ਵੀ ਦੇਖੋ, ਇੱਥੇ ਆਪਣਾ ਕਈ ਸਾਲਾਂ ਤੋਂ ਇੱਥੇ ਬਾਬਾ ਬੈਠਾ ਰਹਿੰਦਾ ਵਾ, ਇਹਨੂੰ ਤਪੱਸਿਆ ਕਰਾਈਏ ਤੇ ਪੁੱਛੀਏ ਵੀ ਗ੍ਰਹਿਣ ਬਾਰੇ ਬਾਬਾ ਦੱਸਦਾ ਹੁੰਦਾ ਆ, ਗ੍ਰਹਿਣ ਦਾ ਸਾਰੇ ਹੱਲ ਕਰਦਾ। ਵੀ ਬਾਬੇ ਨੂੰ ਪੁੱਛੀਏ ਵੀ ਦੱਸੋ ਬਾਬਾ ਜੀ, ਕਿਵੇਂ ਹੋਊ ਮਸਲਾ ਹੱਲ?
ਜੈ ਸ਼ਨੀਦੇਵ ਜੀ।
ਹਾਂਜੀ।
ਹਾਂਜੀ, ਅਮਰਜੀਤ ਸਿੰਘ ਜੀ, ਨੇੜੇ ਆ ਜਾਓ ਕੈਮਰੇ ਦੇ।
ਠੀਕ ਹੈ ਜੀ।
ਤੇ ਇਹ ਮੇਨ ਸ਼ਨੀਦੇਵ ਦਾ ਮੰਦਿਰ ਆ।
ਅੱਛਾ ਜੀ।
ਗ੍ਰਹਿਾਂ ਦੇ ਵਿੱਚ।
ਠੀਕ ਹੈ ਜੀ।
ਤੇ ਜਿਹੜੇ ਜਿਵੇਂ ਅੱਜ ਸੂਰਿਆ ਗ੍ਰਹਿਣ ਸੀਗਾ।
ਹਾਂਜੀ, ਹਾਂਜੀ।
ਇਹ 12 ਰਾਸ਼ੀਆਂ ਉੱਤੇ।
ਠੀਕ ਹੈ ਜੀ।
ਕਿਉਂਕਿ ਸ਼ਨੀਦੇਵ ਨਾਲ, ਸੂਰਿਆ ਗ੍ਰਹਿਣ ਨਾਲ, ਧਰਤੀ ਨਾਲ, ਚੰਦਰਮਾ ਨਾਲ, ਹਾਂਜੀ, ਇਹ ਗ੍ਰਹਿਣ ਲੱਗਦੇ ਨੇ।
ਠੀਕ ਹੈ ਜੀ।
ਇਹ ਪਹਿਲਾਂ ਚੰਦਰਮਾ ਨਿਕਲ ਕੇ ਹਟਿਆ।
ਅੱਛਾ ਜੀ।
ਉਹਦਾ ਵੀ ਆਪਣੇ ਹਿੰਦੁਸਤਾਨ ਦੇ ਉੱਤੇ ਕੋਈ ਬਹੁਤਾ ਅਸਰ ਨਹੀਂ ਸੀ ਦੇਖਣ ਨੂੰ।
ਅੱਛਾ ਜੀ।
ਵਿਦੇਸ਼ਾਂ ਵਿੱਚ ਹੀ ਹੋਇਆ।
ਠੀਕ ਹੈ ਜੀ।
ਤੇ ਆਪਣੇ ਉੱਤੇ ਫੇਰ ਵੀ ਕੁਛ ਨਾ ਕੁਛ ਤਾਂ ਅਸਰ ਹੁੰਦਾ, ਅਮਰਜੀਤ।
ਹਾਂ ਜੀ, ਹੁੰਦਾ ਜੀ, ਹੁੰਦਾ, ਤਾਂ ਹੀ ਆਪਾਂ ਘੁੰਮਦੇ ਹਾਂ ਇੱਥੇ, ਤਾਂ ਹੀ ਆਪਾਂ ਪੁੱਛੇ ਜੀ।
ਵਧੀਆ ਗੱਲ ਹੈ।
ਠੀਕ ਹੈ ਜੀ।
ਤੇ ਇਹਦੇ ਚ ਗ੍ਰਹਿਣ ਵੀ ਤੁਲਾ ਦਾਨ ਹੁੰਦਾ, ਜਿਵੇਂ ਗ੍ਰਹਿਣ ਨਿਕਲ ਗਿਆ ਹੁਣ।
ਹਾਂ ਜੀ, ਹਾਂ।
ਜਿਹੜਾ ਵੀ ਟਾਈਮ ਸੀਗਾ।
ਠੀਕ ਹੈ ਜੀ।
ਰਾਤ ਨੂੰ ਕਣਕ ਨੂੰ ਹੱਥ ਲਾ ਕੇ ਰੱਖ ਲਓ, ਜਿੰਨਾ ਕਣਕ ਆ ਤੁਹਾਡੇ ਕੋਲ ਤੁਲਾ ਦਾਨ ਆ ਨਾ।
ਹਾਂ ਜੀ, ਹਾਂ।
ਇਹ ਜਿਹੜੇ ਮਤਲਬ ਕੁੰਭ ਰਾਸ਼ੀ ਹੋ ਗਈ।
ਠੀਕ ਹੈ ਜੀ।
ਉਹਦੇ ਵਿੱਚ ਕਈ ਰਾਸ਼ੀਆਂ ਨੂੰ, 12 ਰਾਸ਼ੀਆਂ ਨੂੰ, ਹਾਂਜੀ, ਇਹ ਗ੍ਰਹਿਣ ਦਾ ਸ਼ੁਭ ਫਲ ਮਿਲਣਾ।
ਠੀਕ ਹੈ ਜੀ।
ਤੇ ਪੂਰਨਮਾਸ਼ੀ ਨੂੰ ਵੀ ਕਈ ਯੋਗ ਬਣਦੇ ਨੇ।
ਹਾਂਜੀ।
12 ਤਰੀਕ।
ਹਾਂ ਜੀ, ਹਾਂ।
ਤੇ ਆਪਣੇ ਪੋਸਟ ਤੇ ਵੀ ਲਿਖਿਆ ਹੋਇਆ ਜਿਹੜਾ ਆਪਣਾ।
ਠੀਕ ਹੈ ਜੀ।
ਤੇ ਉਹ ਲਾਂਚ ਕਰਾਂਗੇ ਅਸੀਂ ਪਹਿਲੀ ਤਰੀਕ।
ਚੰਗਾ ਜੀ।
ਤੇ 12 ਤੇ 13, 12 ਦਾ ਐਤਵਾਰ ਸ਼ਨੀਵਾਰ ਆ।
ਹਾਂਜੀ।
ਤੇ ਨਰਾਤੇ ਵੀ ਏਦਾਂ ਸਾਰੇ ਕਈ ਯੋਗ ਨੇ, ਜਿਵੇਂ ਜਯੰਤੀ ਆ।
ਨਹੀਂ ਬਾਬਾ ਜੀ, ਉਹ
ਹਨੂੰਮਾਨ ਜੀ ਦੀ। ਡਾਕਟਰ ਅੰਬੇਦਕਰ ਦੀ ਵੀ, ਏਦਾਂ ਬਹੁਤ ਜ਼ਿਆਦਾ ਯੋਗ ਬਣਦੇ ਨੇ।
ਠੀਕ ਹੈ ਜੀ।
ਤੇ ਉਹ ਆਪਾਂ ਨੂੰ ਫੋਨ ਤੇ ਕਰਕੇ ਕੋਈ ਵੀ ਰਾਸ਼ੀ ਵਾਲਾ, ਆਪਣੇ ਕੋਲੋਂ ਸ਼ੁਭ ਫਲ ਲੈ ਸਕਦਾ।
ਹਾਂ ਜੀ, ਠੀਕ ਹੈ ਜੀ।
ਤੇ ਬਾਕੀ ਜੇ ਕੋਈ ਹੋਰ ਸਵਾਲ ਹੋਵੇ, ਉਹ ਆਪਣੇ ਨਾਲ ਫੋਨ ਤੇ ਕੰਟੈਕਟ ਕਰਕੇ, ਜਾਂ WhatsApp ਤੇ, YouTube ਤੇ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ।
ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਵਿੱਚ ਆਪਣਾ ਨੰਬਰ ਚੱਲਦਾ ਰਹਿੰਦਾ, ਇੱਕ ਨੰਬਰ ਹੋਰ ਪਾਵਾਂਗੇ।
ਅੱਛਾ ਜੀ।
ਅਕਾਊਂਟ ਦੇ ਵਿੱਚ ਜਿਹੜਾ ਵੀ ਕਿਸੇ ਨੇ ਦਾਨ ਪੁੰਨ, ਕੋਈ ਵੀ ਸੇਵਾ, ਸ਼ਨੀਦੇਵ ਦੇ ਦਾਨ ਨੇ।
ਹਾਂ ਜੀ, ਹਾਂਜੀ।
ਜਿਵੇਂ ਭੰਡਾਰੇ ਦੇ ਉੱਤੇ 13 ਤਰੀਕ ਨੂੰ ਆਉਣਾ, 12 ਨੂੰ ਆਉਣਾ, 12, 13 ਸ਼ਨੀਵਾਰ, ਐਤਵਾਰ। ਵਿਸਾਖੀ ਦੇ ਉੱਤੇ ਵੀ ਅਸੀਂ ਗ੍ਰਹਿਾਂ ਦੇ ਨਾਲ, ਜਿੰਨਾ ਵੀ ਉਹਨਾਂ ਨੇ ਆਪਾਂ ਨੂੰ ਦੱਸਿਆ ਹੋਇਆ ਵੀ ਦਾਨ ਪੁੰਨ ਆ, ਕਿਸੇ ਨਾਲ ਮਾੜਾ ਨਾ ਕਰੋ, ਅੱਖ ਨਾਲ ਮਾੜਾ ਦੇਖੋ ਨਾ, ਕੰਨ ਨਾਲ ਸੁਣੋ ਨਾ।
ਠੀਕ ਹੈ, ਨਾ, ਸਹੀ ਹੈ ਜੀ।
ਤੇ ਆਪਾਂ ਨੂੰ ਸ਼ੁਭ ਫਲ ਮਿਲਦੇ ਨੇ, ਅਮਰਜੀਤ ਸਿੰਘ।
ਚੰਗਾ ਜੀ। ਠੀਕ ਹੈ ਜੀ।
ਸਾਗਰ ਵੀਰ ਹੋਣੀ ਖੜ੍ਹੇ ਨੇ ਇੱਥੇ, ਕਮੇਟੀ ਵੱਲੋਂ ਇਹ ਕਰਿਆ ਜਾਣਾ।